ਨੀ ਤੂੰ ਘਰੇ ਮੈਨੂੰ ਗਾਲਾਂ ਹੀ ਕੱਢਦੀ ਰਿਹਾ ਕਰ। ਕੱਲ ਦੇਖ ਲਾ, ਚੰਨੀ ਤੇ ਪ੍ਰੀਤੋ ਨਾਲੇ ਭਾਂਤਾ ਤਿੰਨੇ ਅੰਬਾਨੀ ਦੇ ਮੁੰਡੇ ਦੇ ਵਿਆਹ ਤੇ ਜਾ ਕੇ ਆਇਆ। ਤੂੰ ਖਸਮਾਂ ਨੂੰ ਖਾਣੀ ਏ, ਮੈਨੂੰ ਨਾ ਕਦੀ ਜੀਣ ਦੇਈਂ, ਠੀਕ ਆ? ਜੇ ਮੈਂ ਪ੍ਰੀਤੋ ਕੋਲ ਜਾ ਕੇ ਦੋ ਪੰਪ ਮਾਰਦਾ, ਉਹਨੇ ਮੈਨੂੰ ਵੀ ਲੈ ਜਾਣਾ ਸੀਗਾ। ਨਾਲੇ ਆਪਾਂ ਵੀ ਜਿਹੜੀ YouTube ਤੇ ਵੀਡੀਓ ਪਈ ਆ, ਆਪਾਂ ਵੀ ਉਹ ਚ ਮੂਵੀ ਚ ਆ ਜਾਣਾ ਸੀ। ਇੰਨੇ ਚ ਆਪਣੇ ਰਿਸ਼ਤੇਦਾਰਾਂ ਚ ਆਪਣੀ ਠੁੱਕ ਬਣਨੀ ਸੀ ਯਾਰ। ਤੂੰ ਬਸ ਉਹੀ ਚੁੱਲ੍ਹੇ ਚੌਂਕੇ 'ਚ ਹੀ ਰਹਿ, ਮੈਨੂੰ ਗਾਂਹ ਨਾ ਵਧਣ ਦਈਂ। ਵੇ ਬਤਾ ਮੈਂ ਤੈਨੂੰ ਗਾਂਹ। ਵੱਡਾ ਮਾਡਰਨ ਆਇਆ। ਘਰੇ ਪਹਿਲਾਂ ਕਬੀਲਦਾਰ ਸਾਂਭ, ਜਿਹੜੀਆਂ ਮੱਝਾਂ ਨੇ ਉਹਨੂੰ ਸਾਂਭਣਾ ਵੀ ਹੁੰਦਾ ਵਾ। ਪੁੱਠੇ ਪੈਰਾਂ ਵਾਲਿਆ, ਮੇਰੇ ਤੋਂ ਗਾਲਾਂ ਸੁਣਦਾ, ਫੇਰ ਕਹਿੰਦੇ ਆ ਸਾਰਿਆਂ ਦੀਆਂ ਘਰ ਵਾਲੀਆਂ ਪਿਆਰ ਨਾਲ ਬੋਲਦੀਆਂ, ਇਹ ਕੱਲੀ ਕੌੜਾ ਬੋਲਦੀ ਆ। ਹੋਰ ਤੇਰੇ ਦੱਸ ਮੈਂ ਕੀ ਬੋਲਾਂ? ਮੇਰੇ ਤੋਂ ਛਿੱਤਰਾਂ ਦਾ ਘਰ ਨਾ ਕਰਾ ਲਈਆਂ ਹੁਣ। ਬਕਵਾਸ ਕਰਦਾ ਜ਼ਿਆਦਾ ਇਹ। ਦੱਸ ਤੂੰ ਉੱਥੇ ਜਾ ਕੇ ਮੈਨੂੰ ਪਤਾ ਕੀ ਲੱਛਣ ਕਰਨੇ ਸੀਗੇ ਤੈਨੂੰ। ਨਾ ਮੈਂ ਅੱਜ ਜਾਣ ਦੇਵਾਂ, ਨਾ ਕੱਲ੍ਹ ਨੂੰ ਜਾਣ ਦੇਵਾਂ ਕਿਸੇ ਥਾਂ ਦਾ।